ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅੰਮ੍ਰਿਤਸਰ ਉੱਤਰੀ ਤੋਂ Kunwar Vijay Partap ਸਿੰਘ ਨੂੰ ਆਮ ਆਦਮੀ ਪਾਰਟੀ ਦੇ ਵਿੱਚੋਂ 5 ਸਾਲਾਂ ਲਈ ਮੁਅੱਤਲ ਕਰ ਦਿੱਤਾ ਗਿਆ। ਜੇ ਗੱਲ ਕਰੀਏ Kunwar Vijay Partap ਸਿੰਘ ਦੀ, Kunwar Vijay Partap ਸਿੰਘ ਨੇ ਹਮੇਸ਼ਾ ਹੀ ਇਸ ਗੱਲ ਦਾ ਰੌਲਾ ਪਾਇਆ ਕਿ ਸਿੱਖਾਂ ਨੂੰ ਨਿਆਂ ਨਹੀਂ ਮਿਲਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਹੋਈ ਸੀ, ਹਲਕਾ ਫਰੀਦਕੋਟ ਦੇ ਪਿੰਡਾਂ ਦੇ ਵਿੱਚ ਕੀਤੀ ਗਈ ਸੀ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਵੱਲੋਂ। ਉਸ ਤੋਂ ਬਾਅਦ ਬਹਿਬਲ ਕਲਾਂ ਦਾ ਗੋਲੀਕਾਂਡ। ਤੀਸਰਾ ਸਭ ਤੋਂ ਵੱਡਾ ਮੁੱਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਮਰਹੂਮ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਿਨਾਂ 'ਚ ਡਿਪਟੀ ਸੀਐਮ ਗ੍ਰਹਿ ਮੰਤਰਾਲਾ ਸੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਕੋਲ, ਇਹਨਾਂ ਨੇ ਮਾਫੀਨਾਮਾ ਦਵਾਇਆ, ਜਿਹੜੀ ਨਕਲ ਕੀਤੀ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਣੇ ਦੀ, ਜਿਸ ਤਰ੍ਹਾਂ ਅੰਮ੍ਰਿਤ ਪਾਨ ਕਰਵਾਇਆ ਗਿਆ। ਸਬੂਤ ਕਿਹਦੇ ਵੱਲੋਂ ਇਕੱਠੇ ਕੀਤੇ ਗਏ? ਇਕੱਠੇ ਕੀਤੇ ਗਏ Kunwar Vijay Partap ਸਿੰਘ ਵੱਲੋਂ। Kunwar Vijay Partap ਸਿੰਘ ਸਹੀ ਸੀ ਜਾਂ ਗਲਤ ਸੀ, ਜਾਂ ਗਵਾਹਾਂ ਨੂੰ ਮਜਬੂਰ ਕੀਤਾ ਗਿਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਗਵਾਹੀ ਦਿਓ? ਗਵਾਹੀ ਦੇਣ ਲਈ ਉਹਨਾਂ ਨੂੰ ਮਜਬੂਰ ਕੀਤਾ ਗਿਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਆਈਜੀ ਸੀ ਪੰਜਾਬ ਦੇ Kunwar Vijay Partap ਸਿੰਘ। ਲੇਕਿਨ ਹੁਣ ਜਿਹੜੇ ਖੁਲਾਸੇ ਹੋਏ ਨੇ, ਵੋਟਾਂ ਜ਼ਰੂਰ ਲਈਆਂ ਗਈਆਂ, ਰਾਜਨੀਤੀ ਜ਼ਰੂਰ ਕੀਤੀ ਗਈ Kunwar Vijay Partap ਸਿੰਘ ਦੇ ਨਾਮ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਵੱਲੋਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ Kunwar Vijay Partap ਸਿੰਘ ਨੇ ਹਰ ਵਾਰ ਕਿਹਾ ਕਿ ਮੇਰੇ ਕੋਲ ਸਾਰੇ ਸਬੂਤ ਨੇ, ਮੈਂ ਸਬੂਤਾਂ ਦੇ ਹੱਕ ਵਿੱਚ ਗੱਲ ਕਰਦਾ ਹਾਂ, ਮੈਂ ਸਬੂਤਾਂ ਤੋਂ ਬਾਹਰ ਨਹੀਂ ਜਾਂਦਾ, ਐਵੀਡੈਂਸ ਨੇ ਮੇਰੇ ਕੋਲ। ਲੇਕਿਨ ਕੀ ਉਹ ਐਵੀਡੈਂਸ ਸੱਚੇ ਸੀ ਜਾਂ ਝੂਠੇ ਸੀ? ਆਖਰਕਾਰ ਫਾਇਦਾ ਰਾਜਨੀਤੀ ਦੇ ਵਿੱਚ ਕਿਉਂ ਆਉਣਾ ਚਾਹੁੰਦੇ ਸੀ Kunwar Vijay Partap ਸਿੰਘ? ਇਸ ਦਾ ਬੜਾ ਵੱਡਾ ਖੁਲਾਸਾ ਹੋਇਆ ਹੈ ਕਿ Kunwar Vijay Partap ਸਿੰਘ ਕਿਉਂ ਕੌਮ ਦਾ ਹੀਰੋ ਬਣਨਾ ਚਾਹੁੰਦਾ ਸੀ। ਕੀ ਜਿਹੜੇ ਤੱਥ ਸਬੂਤ ਪੇਸ਼ ਕੀਤੇ ਗਏ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ, ਉਹ ਸਹੀ ਸੀ? ਇਸ ਨੂੰ ਲੈ ਕੇ ਬੜਾ ਵੱਡਾ ਖੁਲਾਸਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਆਪਣੇ ਆਦੇਸ਼ ਤੇ ਕੋਟਕਪੂਰਾ ਬਹਿਬਲ ਕਲਾਂ ਗੋਲੀਕਾਂਡ ਦੀ ਜਾਂਚ ਕਰ ਚੁੱਕੀ ਸਿੱਟ ਦੇ ਮੈਂਬਰ ਤੇ ਸਾਬਕਾ ਆਈਜੀ Kunwar Vijay Partap ਸਿੰਘ ਦੀ ਕਾਰਗੁਜ਼ਾਰੀ ਨੂੰ ਲੈ ਕੇ ਕਈ ਸਖਤ ਟਿੱਪਣੀਆਂ ਕੀਤੀਆਂ ਹਨ। ਇਹ ਕਰ ਰਹੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ। ਜਾਂਚ ਨੂੰ ਬਦਨੀਤੀ ਨਾਲ ਕੀਤੀ ਜਾਂਚ ਨੂੰ ਬਦਨੀਤੀ ਨਾਲ ਕੀਤੀ ਗਈ ਅਤੇ ਗਲਤ ਕਰਾਰ ਦਿੱਤਾ ਗਿਆ। ਅਦਾਲਤ ਵੱਲੋਂ ਆਪਣਾ ਆਦੇਸ਼ ਅੱਜ ਜਨਤਕ ਕੀਤਾ ਗਿਆ। ਆਦੇਸ਼ ਵਿੱਚ ਅਦਾਲਤ ਵਿੱਚ ਕਿਹਾ ਗਿਆ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਹੈ ਕਿ ਕੋਟਕਪੂਰਾ ਗੋਲੀਕਾਂਡ ਮਾਮਲੇ ਦੀ ਜਾਂਚ ਦੌਰਾਨ ਜਿਹੜੇ ਗਵਾਹਾਂ ਵੱਲੋਂ ਬਿਆਨ ਦਿੱਤੇ ਗਏ, ਉਹ ਸਾਰੇ ਬਿਆਨ Kunwar Vijay Partap ਵੱਲੋਂ ਆਪਣੇ ਅਨੁਸਾਰ ਦਵਾਏ ਗਏ। ਸਾਰੀ ਰਿਪੋਰਟ ਹੀ Kunwar Vijay Partap ਸਿੰਘ ਵੱਲੋਂ ਆਪਣੇ ਅਨੁਸਾਰ ਤਿਆਰ ਕੀਤੀ ਗਈ ਹੈ। ਇਸ ਦੇ ਨਾਲ ਹੀ ਹਾਈ ਕੋਰਟ ਵੱਲੋਂ ਚਾਰਜ ਸ਼ੀਟ ਨੂੰ ਖਾਰਜ ਕੀਤਾ ਜਾਂਦਾ ਹੈ। ਕਈ ਦਿਨਾਂ ਤੋਂ ਇੰਤਜ਼ਾਰ ਤੋਂ ਬਾਅਦ ਸ਼ੁੱਕਰਵਾਰ ਨੂੰ 89 ਸਫ਼ਿਆਂ ਵਾਲੀ ਆਦੇਸ਼ ਦੀ ਕਾਪੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਜਾਰੀ ਕੀਤੀ ਗਈ। ਹਾਈ ਕੋਰਟ ਵੱਲੋਂ ਕੀਤੀ ਗਈ ਟਿੱਪਣੀ ਕੀਤੀ ਗਈ ਕਿ ਜੇਕਰ Kunwar Vijay Partap ਵਾਲੀ ਸਿੱਟ ਵੱਲੋਂ ਸਾਰਾ ਕੁਝ ਠੀਕ ਕੀਤਾ ਜਾ ਰਿਹਾ ਹੈ ਤਾਂ ਉਹਨਾਂ ਨੇ ਸਾਥੀ ਜਾਂਚ ਅਧਿਕਾਰੀਆਂ ਵੱਲੋਂ ਰਿਪੋਰਟ ਉੱਤੇ ਦਸਤਖਤ ਕਿਉਂ ਨਹੀਂ ਕੀਤੇ, ਜਿਹੜੇ ਉਹਦੇ ਨਾਲ ਦੇ ਸਾਥੀ ਸੀ? ਦੂਸਰੇ ਪਾਸੇ ਸਿਰਫ ਉਹਨਾਂ ਦੇ ਦਸਤਖਤ ਕਿਉਂ ਹਨ? ਇਸ ਦੇ ਨਾਲ ਹੀ ਹਾਈ ਕੋਰਟ ਵੱਲੋਂ ਦੇਰ ਰਾਤ ਪੰਜਾਬ ਦੇ ਮੁੱਖ ਮੰਤਰੀ, ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ, ਗਲਤ ਕਰਾਰ ਨਹੀਂ ਦਿੱਤਾ ਗਿਆ, ਤਾਂ ਜੋ Kunwar Vijay Partap ਵੱਲੋਂ ਇਸ ਗਲਤ ਕਰਾਰ ਦਿੰਦੇ ਹੋਏ ਆਪਣੀ ਜਾਂਚ ਵਿੱਚ ਇਸ ਨੂੰ ਲੈ ਕੇ ਸਵਾਲ ਕੀਤੇ। Kunwar Vijay Partap ਵੱਲੋਂ ਕੀਤੀ ਗਈ ਜਾਂਚ ਹਰ ਪਹਿਲੂ ਤੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਉਂਗਲ ਚੁੱਕਦੇ ਹੋਏ ਉਸ ਨੂੰ ਬਦਨੀਤੀ ਅਤੇ ਗਲਤ ਕਰਾਰ ਦਿੱਤਾ, ਜਿਸ ਕਾਰਨ ਹੀ ਉਹਨਾਂ ਦੀ ਰਿਪੋਰਟ ਨਾਲ ਚਾਰਜ ਸ਼ੀਟ ਨੂੰ ਖਾਰਜ ਕਰ ਦਿੱਤਾ ਗਿਆ ਹੈ। ਹਾਈ ਕੋਰਟ ਨੇ ਇਹ ਫੈਸਲਾ ਜਿਹੜਾ ਸੁਣਾਇਆ ਹੈ ਕਿ ਆਪਣੀ ਮਨਮਰਜ਼ੀ ਦੇ ਗਵਾਹ ਪੇਸ਼ ਕੀਤੇ ਗਏ, ਜਿਹੜੇ ਸਿੱਟ ਦੇ ਵਿੱਚ ਹੋਰ ਮੈਂਬਰ ਸੀ ਉਹਨਾਂ ਦੇ ਸਿਗਨੇਚਰ ਨਹੀਂ ਕਰਵਾਏ ਗਏ, ਸਿਰਫ Kunwar Vijay Partap ਸਿੰਘ ਦੇ ਸਿਗਨੇਚਰ ਹੋਏ। ਬਦਨੀਤੀ ਨਾਲ ਸਿੱਟ ਦੇ ਵਿੱਚ ਕਾਰਵਾਈ ਕੀਤੀ ਗਈ, ਆਪਣੀ ਮਰਜ਼ੀ ਨਾਲ ਗਵਾਹ ਲਗਾਏ ਗਏ, ਆਪਣੀ ਮਰਜ਼ੀ ਨਾਲ ਧਾਰਾਵਾਂ ਲਗਾ ਦਿੱਤੀਆਂ ਗਈਆਂ। ਆਈਜੀ ਨੇ ਉਹਨਾਂ ਦਿਨਾਂ ਦੇ ਵਿੱਚ ਕੋਈ ਸਿੱਟ ਜਿਹੜੀ ਦੇ ਵਿੱਚ ਮੇਨ ਮੁਖੀ ਸੀ ਆਈਜੀ Kunwar Vijay Partap Singh. ਕੀ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਹਿਬਲ ਕਲਾਂ ਦੀ ਗੋਲੀਕਾਂਡ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੇ ਕਾਰਵਾਈ ਨਹੀਂ ਕੀਤੀ? ਇਹਦੇ ਵਿੱਚ ਕੌਣ ਸਹੀ ਹੈ ਤੇ ਕੌਣ ਗਲਤ ਹੈ? ਕਿਉਂਕਿ ਕੁਝ ਅਖਬਾਰ ਦੀਆਂ ਕਟਿੰਗ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਕਿ Kunwar Vijay Partap Singh ਬਿਲਕੁਲ ਗਲਤ ਹੈ। ਸਿੱਟ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਨੇ, ਜਿਹੜੇ ਗਵਾਹ ਭੁਗਤਾਏ ਗਏ ਨੇ, ਉਹ ਉਹਨਾਂ ਇਸ਼ਾਰਿਆਂ ਤੇ ਕੰਮ ਕੀਤਾ ਹੈ Kunwar Vijay Partap Singh ਦੇ। ਤੇ ਸਿੱਟ ਦੀ ਟੀਮ ਵੱਲੋਂ ਸਿਰਫ ਜਿਹੜੇ ਕਾਗਜ਼ਾਤ, ਜਿਹੜੇ ਡਾਕੂਮੈਂਟ ਪੇਸ਼ ਕੀਤੇ ਗਏ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਉਹਦੇ ਵਿੱਚ ਇਕੱਲੇ Kunwar Vijay Partap Singh ਦੇ ਸਾਈਨ ਨੇ, ਹੋਰ ਕਿਸੇ ਦੇ ਦਸਤਖਤ ਨਹੀਂ ਕੀਤੇ ਗਏ, ਕਿਉਂਕਿ ਸਿੱਟ ਦੇ ਵਿੱਚ 4 ਤੋਂ 5 ਲੋਕ ਹੋਰ ਵੀ ਸੀ। ਅਜਿਹਾ ਕਿਉਂ? ਉਸ ਰਿਪੋਰਟ ਦੇ ਵਿੱਚ ਖਾਮੀਆਂ ਕਿਉਂ? ਇਸ ਨੂੰ ਲੈ ਕੇ ਇਹ ਚਾਰਜ ਸ਼ੀਟ ਜਿਹੜੀ ਹੈ ਰੱਦ ਕੀਤੀ ਗਈ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਇਹ 23 ਅਪ੍ਰੈਲ ਦੀ ਹੈ, ਪਤਾ ਨਹੀਂ 23 ਅਪ੍ਰੈਲ ਕਿਹੜੀ ਹੈ, ਲੇਕਿਨ Kunwar Kunwar Vijay Partap Singh ਜਿਹੜੇ ਨੇ, ਜਿਹੜੀਆਂ ਇਹ ਕਟਕਾਂ ਹੈਗੀਆਂ ਨੇ, ਉਹਨਾਂ ਨੂੰ ਲੈ ਕੇ ਇਹ ਜਿਹੜਾ ਵਾਇਰਲ ਕੀਤਾ ਗਿਆ ਸੋਸ਼ਲ ਮੀਡੀਆ ਤੇ, ਕੌਣ ਸਹੀ ਹੈ, ਕੌਣ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟੀਕਰਨ ਦੇਣਾ ਪਵੇਗਾ Kunwar Vijay Partap Singh ਨੂੰ, ਲੇਕਿਨ ਅਸੀਂ ਇਸ ਖਬਰ ਦੀ ਪੁਸ਼ਟੀ ਨਹੀਂ ਕਰਦੇ। ਧੰਨਵਾਦ।